ਐਨੇ ਮੈਂ ਪਿੰਦਰ ਨੂੰ ਫੋਨ ਲਾਉਣੀ ਆ। ਹੈਲੋ ਪਿੰਦਰੇ, ਨੀ ਮਰ ਜਾ, ਫੋਨ ਚੱਕ ਲੈ, ਤੈਨੂੰ ਕਿੰਨੂੰ ਟਰਾਈ ਮਾਰ ਲੱਗੀ ਆ।
ਏ ਛਿੰਦਰੇ, ਕੀ ਹੋ ਗਿਆ?
ਹਾਏ ਮੇਰਾ ਕਾਲਜਾ ਮੱਚਿਆ ਪਿਆ ਏ।
ਕਿਵੇਂ ਕਾਲਜੇ ਚ ਅੱਗ ਮੱਚੀ ਜਾਂਦੀ ਤੇਰੇ, ਦੱਸ।
ਨਹੀਂ ਗੱਲ ਸੁਣ, ਨੀ ਅੱਜ ਮੈਂ ਦਵਾਈ ਲੈਣ ਗਈ ਸੀ ਉਹਦੇ ਘਰਾਂ ਵਾਲੇ ਨਾਲ। ਨਹੀਂ ਜਦੋਂ ਬੂ ਮੁੜ ਕੇ ਆਈ, ਓਏ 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 ਓਏ, ਉਧਰੋਂ ਸਕੂ ਸਕੂਟਰ ਕੰਜਰ ਦਾ ਭਜਾਈ ਜਾਵੇ। ਮੈਂ ਕਿਹਾ ਰੋਕ ਲੈ, ਨੀ ਕਾ ਰੋਕ ਲੈ ਵੇ, ਕਾਲੇ ਦੀ ਦੁਕਾਨ ਆ ਗਈ ਵੇ, ਟ੍ਰੇਲਰ ਐਡੇ ਸੋਹਣੇ। ਨੀ ਮਰ ਜੇ, ਜਾ ਕੇ ਤੂੰ ਵੀ ਵੇਖ ਕੇ ਆ।
ਓ
ਫੋਨ ਲਾ ਦੀ ਮੈਨੂੰ ਜੋ ਲੈਣ ਆਈ, ਮੈਂ ਤਾਂ ਮਹਿੰਗਾ ਹੀ ਲੈ ਕੇ ਆਊਂ ਸੂਟ।
ਹਾਏ ਨੀ ਛਿੰਦਰੇ, ਮੇਰੀ ਗੱਲ ਸੁਣ, ਤੇਰਾ ਕੰਮ ਕਿੰਨਾ ਕੁ ਰਹਿ ਗਿਆ? ਨੀ ਇਕੱਠੇ ਚੱਲਾਂਗੇ ਆਪਾਂ ਦੋਨੇ ਨਾਲ। ਹਾਂ, ਵੇਖ ਕੇ ਲਵਾਂਗੇ ਲੀੜੇ। ਟ੍ਰੇਲਰ ਮੈਂ ਵੀ ਕੱਲ ਲੰਘੀ ਸੀ, ਬਹੁਤ ਸੋਹਣਾ ਟੰਗੀ ਬੈਠਾ ਸੀ, ਮਰ ਜਾਣਾ ਕਾਲਾ। ਹਾਏ, ਦਿਲ ਨੂੰ ਲੋਹ ਕੇ ਲੈ ਗਏ।
ਨੀ ਮਿੰਦਰੇ, ਚੱਲ ਠੀਕ ਹੈ, ਤੂੰ ਹੀ ਕੰਮ ਕਰ ਲੈ, ਮੈਂ ਵੀ ਕਰਕੇ ਮੈਂ ਨਾ ਤੇਰੇ ਕੋਲ ਗਿਆਰਾਂ ਵਜੇ ਪਹੁੰਚਾਂਗੀ। ਹਾਏ ਮੈਂ ਤਾਂ ਰਾਤ ਸਾਰੀ ਰਾਤ ਨਹੀਂ ਸੁੱਤੀ। ਚੱਲ ਕਰ ਲੈ ਕੰਮ, ਫਿਰ ਬਾਅਦ ਚ ਕਰਾਂਗੇ ਗੱਲ ਉੱਥੇ ਆਣ ਕੇ ਆਪਣਾ। ਮੇਰੀ ਗੱਲ ਸੁਣ ਲੈ, ਮਹਿੰਗੇ ਕੱਪੜੇ ਲੈ ਕੇ ਨਹੀਂ ਆਪਾਂ ਆਉਣੇ, ਪਿਛਲੀ ਵਾਰ ਆਪਾਂ ਠੋਕੂ ਲਾ ਗਿਆ ਵਾ।
ਉਹ ਤਾਂ ਠੀਕ ਆ ਛਿੰਦਰੇ, ਪਿਛਲੀ ਵਾਰ ਤਾਂ ਠੋਕੂ ਬਹੁਤ ਲਾ ਗਿਆ ਸੀ ਉਹ ਆਪਾਂ ਨੂੰ। ਦੋ ਦੋ ਵਾਲੇ ਸੂਟ ਚਾਰ ਚਾਰ ਸੌ ਵਿੱਚ ਦੇ ਗਿਆ ਸੀ, ਐਤਕੀ ਨੀ ਆਪਾਂ ਠੋਕੂ ਲਵਾਉਣਾ। ਹਾਂ ਆ ਜਾ ਆਪਾਂ, ਮੇਰੀ ਗੱਲ ਸੁਣ, ਤੂੰ ਮੇਰੇ ਘਰੇ ਆ ਜੀ ਪਹਿਲਾਂ, ਆਪਾਂ ਨਾ ਉੱਥੇ ਹੀ ਸਾਰੀ ਰਾਏ ਬਣਾ ਕੇ ਇੱਕੋ ਰੇਟ ਲਾਉਣਾ ਸੂਟਾਂ ਦਾ। ਹਾਂ ਹਾਂ, ਨਹੀਂ ਠੀਕ ਆ, ਠੀਕ ਆ, ਓਕੇ, ਆ ਜਾ ਫਿਰ, ਆ ਜਾ, ਚੱਲੀਏ, ਆ ਜੀ, ਚੱਲ ਠੀਕ ਆ, ਓਕੇ, ਚੰਗਾ, ਬਾਏ।